ਚੋਰਾਂ ਨੂੰ ਜੋ ਚੀਜ਼ ਵੀ ਮਿਲੇ ਉਹ ਚੋਰੀ ਕਰ ਲੈਂਦੇ ਨੇ, ਬਸ ਆਸੇ-ਪਾਸੇ ਕੋਈ ਵੇਖਦਾ ਨਾ ਹੋ। ਅੱਜਕੱਲ ਚੋਰ ਕਿਸਾਨਾਂ ਦੀਆਂ ਮੋਟਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਤੇ ਮੋਟਰਾਂ ਚੋਰੀ ਨਹੀਂ ਕਰ ਰਹੇ, ਬਲਕਿ ਮੋਟਰਾਂ ਦੇ ਉੱਪਰ ਲੱਗੀਆਂ ਬਿਜਲੀ ਦੀਆਂ ਕੇਬਲਾਂ ਨੂੰ ਚੋਰੀ ਕਰ ਰਹੇ ਨੇ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਨਾ ਤਾਂ ਉਹਨਾਂ ਨੂੰ ਪੁਲਿਸ ਦੀ ਕੋਈ ਪਰਵਾਹ ਹੈ, ਨਾ ਹੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਣ ਦਾ ਕੋਈ ਡਰ ਹੈ। ਤੇ ਬਰਨਾਲਾ ਜ਼ਿਲ੍ਹੇ ਦੇ ਰੂੜੇਕੇ ਕਲਾਂ ਇਲਾਕੇ ਦੇ ਵਿੱਚ ਚੋਰਾਂ ਨੇ ਇੱਕੋ ਰਾਤ ਦੇ ਵਿੱਚ 45 ਮੋਟਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਬਿਜਲੀ ਦੀਆਂ ਕੇਬਲਾਂ ਨੂੰ ਚੋਰੀ ਕਰ ਲਿਆ, ਜਿਸ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਹੈ ਤੇ ਕਿਸਾਨ ਇਸ ਵੇਲੇ ਤੰਗ ਪਰੇਸ਼ਾਨ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਚੋਰਾਂ ਤੋਂ ਉਹਨਾਂ ਦਾ ਖਹਿੜਾ ਛੁਡਾਇਆ ਜਾਏ। ਕਿਸਾਨਾਂ ਦਾ ਕਹਿਣਾ ਹੈ ਕਿ ਬਿਜਲੀ ਦੀਆਂ ਕੇਬਲਾਂ ਚੋਰੀ ਹੋਣ ਦੇ ਨਾਲ ਉਹਨਾਂ ਦੀਆਂ ਮੋਟਰਾਂ ਬੰਦ ਪਈਆਂ ਨੇ ਤੇ ਮੋਟਰਾਂ ਬੰਦ ਹੋਣ ਦੇ ਨਾਲ ਪਾਣੀ ਖੇਤਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਦੀਆਂ ਫਸਲਾਂ ਨੂੰ ਵੀ ਨੁਕਸਾਨ ਹੋ ਰਿਹਾ ਹੈ ਤੇ ਕਿਸਾਨਾਂ ਨੇ ਚੋਰਾਂ ਦੇ ਖਿਲਾਫ ਪੁਲਿਸ ਨੂੰ ਤੁਰੰਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਹੜੇ ਇਹ ਚੋਰ ਨੇ, ਗਰੋਹ ਹੈ, ਇਹਨਾਂ ਦੇ ਛੇਤੀ ਤੋਂ ਛੇਤੀ ਨੱਥ ਮਾਰ ਕੇ ਸਾਡੇ ਕਿਸਾਨਾਂ ਦਾ ਖਹਿੜਾ ਛਡਾਇਆ ਜਾਵੇ। ਇਹ ਚੋਰ ਨੇ ਤੇ ਸਾਡੀਆਂ ਫਸਲਾਂ ਸੁੱਕ ਜਾਂਦੀਆਂ ਜੀ, ਬੇਬਾਦ ਹੋ ਜਾਂਦੀਆਂ, ਜਿੱਥੇ ਕਿ ਮਤਲਬ ਕਿ ਟਰੈਕਟਰ ਵੀ ਨਹੀਂ ਜਾਂਦੇ ਕਿਸਾਨਾਂ ਦੇ, ਉੱਥੇ ਅਸੀਂ ਜੀ ਬਹੁਤ ਪਰੇਸ਼ਾਨ ਹੁੰਦੇ ਹਾਂ ਜੀ।
ਹਾਂਜੀ।
ਮੋਟਰਾਂ ਇੱਥੇ ਅੱਜ ਦੀ ਹੋ ਗਈਆਂ 45, ਇਹ ਤੋਂ ਪਹਿਲਾਂ ਹੋਈਆਂ ਜੀ 16 ਤੇ ਉਦੋਂ ਪਹਿਲਾਂ ਦੂਜੇ ਏਰੀਏ 'ਚ ਹੋਈਆਂ ਜੀ 35।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਵੀ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜਨਾ ਚਾਹੀਦਾ ਗਾ। ਅਸੀਂ ਬਹੁਤ ਦੁਖੀ ਹਾਂ। ਸਾਡੇ ਤੁਸੀਂ ਐਂ ਮੰਨੋ ਵੀ 45 ਮੋਟਰਾਂ ਦੀਆਂ ਤਕਰੀਬਨ ਕੱਲ੍ਹ ਵਾਲੀ ਰਾਤ ਚੋਰੀ ਹੋਈ ਆ, 16 ਮੋਟਰਾਂ ਪਹਿਲਾਂ ਚੋਰੀ ਹੋਈਆਂ ਨੇ। ਸਾਡੇ ਪਿੰਡ ਦੇ ਤੁਸੀਂ ਐਂ ਮੰਨੋ ਵੀ ਵਿੱਚ ਥਾਣਾ, ਪਿੰਡ 'ਚ ਥਾਣਾ, ਫੇਰ ਵੀ ਤੁਸੀਂ ਐਂ ਮੰਨੋ ਵੀ ਇੰਨੀਆਂ ਚੋਰੀਆਂ ਹੋ ਰਹੀਆਂ ਨੇ, ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕੇਬਲਾਂ ਨੇ ਉਹ ਲਈਆਂ ਨੇ ਰੂੜੇਕੇ ਕਲਾਂ ਮੇਨ ਸੜਕ ਤੋਂ ਲੈ ਕੇ ਜਿਹੜਾ ਪੈਲਸ ਆਉਂਦਾ ਸ਼ੇਰਾਂ ਵਾਲਾ, ਇਹਦੇ ਪਿਛਲੇ ਪਾਸੇ ਕੱਸੀ ਟੱਪ ਕੇ ਦੋ ਰਾਹ ਹੋਰ ਵੀ ਕ੍ਰਾਸ ਕਰਕੇ 45 ਮੋਟਰਾਂ ਲਈਆਂ ਨੇ, ਜਿਹਦੇ ਚੋਂ ਪਰਸੋਂ ਰਾਤ ਨੂੰ 16 ਮੋਟਰਾਂ ਦੀਆਂ ਲਈਆਂ, ਉਦੋਂ ਹਫ਼ਤਾ ਪਹਿਲਾਂ ਰਾਤ ਨੂੰ ਘੱਟੋ ਘੱਟ 35 ਮੋਟਰਾਂ ਦੀਆਂ ਲਈਆਂ। ਲਗਾਤਾਰ ਚੋਰਾਂ ਦੇ ਜਿਹੜੇ ਇੱਥੇ ਹੌਸਲੇ ਬੁਲੰਦ ਨੇ, ਬੜੀ ਐ ਜਮਾਂ ਬਿਨਾਂ ਕਿਸੇ ਦੇ ਡਰ ਭੌ ਤੋਂ ਲਗਾਤਾਰ ਤਾਰਾਂ ਲਾ ਰਹੇ ਨੇ। ਇੱਕ ਮੋਟਰ ਤੇ ਅਸੀਂ ਦੇਖਿਆ ਇੱਥੇ ਲਾਈਟ ਵੀ ਚੱਲਦੀ ਸੀ ਰਾਤ, ਉਹਦੇ ਤੋਂ ਵੀ ਉਹਨਾਂ ਨੇ ਜਦੋਂ ਤਾਰ ਕੱਟੀ ਆ, ਸਪਾਰਕ ਵੱਜਿਆ ਹੋਇਆ, ਹੋ ਸਕਦਾ ਨਾਲ ਲੱਗ ਜਾਂਦਾ।
ਇਸ ਮਾਮਲੇ ਬਾਰੇ ਥਾਣਾ ਰੂੜੇਕੇ ਕਲਾਂ ਦੀ ਐਸਐਚਓ ਨੇ ਦੱਸਿਆ ਹੈ ਕਿ ਕਿਸਾਨਾਂ ਵੱਲੋਂ ਖੇਤਾਂ ਦੇ ਵਿੱਚ ਲੱਗੀਆਂ ਮੋਟਰਾਂ ਦੀਆਂ ਕੇਬਲਾਂ ਚੋਰੀ ਹੋਣ ਦੀ ਸ਼ਿਕਾਇਤ ਉਹਨਾਂ ਨੂੰ ਦਿੱਤੀ ਹੈ ਤੇ ਕਿਸਾਨਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਚੋਰਾਂ ਨੂੰ ਛੇਤੀ ਹੀ ਤਲਾਸ਼ ਕੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹਾਂਜੀ, ਆਪਣੇ ਜਿਹੜੇ ਹੈਗੇ ਪਿੰਡ ਰੂੜੇਕੇ ਕਲਾਂ ਦੇ ਕਿਸਾਨਾਂ ਵੱਲੋਂ ਇੱਕ ਸ਼ਿਕਾਇਤ ਆਈ ਹੈ ਵੀ ਉਹਨਾਂ ਦੇ ਖੇਤਾਂ ਦੇ ਵਿੱਚ ਰਾਤ ਜਿਹੜੀ ਹੈਗੀ ਹੈ ਮੋਟਰਾਂ ਤੋਂ ਮੋਟਰਾਂ ਵਾਲੀ ਤਾਰਾਂ ਚੋਰੀ ਹੋਈਆਂ ਨੇ, ਜਿਨ੍ਹਾਂ ਦੇ ਸੰਬੰਧੀ ਪੜਤਾਲ ਕੀਤੀ ਜਾ ਰਹੀ ਹੈ। ਜਲਦੀ ਤੋਂ ਜਲਦੀ ਜਿਹੜੇ ਹੈਗੇ ਨਾਮਾਲੂਮ ਵਿਅਕਤੀ ਹੈਗੇ ਗ੍ਰਿਫਤਾਰ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।